ਲੋਕਾਂ ਦਾ ਕਹਿਣਾ ਹੈ ਕਿ ਸਾਡਾ ਦੇਸ਼ ਆਜ਼ਾਦ ਜ਼ਰੂਰ ਹੋਇਆ ਹੈ ਪਰ ਲੋਕ ਆਜ਼ਾਦ ਨਹੀਂ ਹਨ ਵੋਟਾਂ ਲੈਣ ਮੌਕੇ ਹਰ ਪਾਰਟੀ ਵੱਡੇ ਵੱਡੇ ਦਾਅਵੇ ਕਰਦੀ ਹੈ ਪਰ ਵਿਕਾਸ ਦੇ ਨਾਮ ਤੇ ਖੋਖਲਾਪਨ ਹੀ ਸਾਹਮਣੇ ਨਜ਼ਰ ਆਉਂਦਾ ਹੈ ਕੁਝ ਦਿਨ ਪਹਿਲਾਂ ਹੀ ਨਗਰ ਕੌਂਸਲ ਵੱਲੋਂ ਤਕਰੀਬਨ 12 ਲੱਖ ਦੀ ਲਾਗਤ ਨਾਲ ਸੁਪਰ ਸੱਕਰ ਮਸ਼ੀਨ ਮੰਗਵਾਨ ਕੇ ਨਾਲੇ ਨਾਲੀਆਂ ਦੀ ਸਫਾਈ ਕਰਨ ਦਾ ਦਾਅਵਾ ਕੀਤਾ ਗਿਆ ਸੀ ਪਰ ਇਹ ਮਸ਼ੀਨ ਵੀ ਸਫੇਦ ਹਾਥੀ ਹੀ ਸਬਤ ਹੋਈ ਲੋਕਾਂ ਦਾ ਕਹਿਣਾ ਹੈ ਕਿ ਸਾਡੇ ਘਰਾਂ ਵਿੱਚ ਪਾਣੀ ਵੜ ਗਿਆ ਹੈ ਹੁਣ ਤੱਕ ਕੋਈ ਸਰਕਾਰੀ ਨੁਮਾਇੰਦਾ ਜਾਂ ਪ੍ਰਸ਼ਾਸਨ ਦਾ ਅਧਿਕਾਰੀ ਸਾਡੀ ਸਾਰ ਲੈਣ ਨਹੀਂ ਆਇਆ ਪਰ ਵੋਟਾਂ ਵੇਲੇ ਸਾਰੇ ਹੀ ਇੱਕ ਕਰਕੇ ਆ ਜਾਂਦੇ ਹਨ ਅੱਜ ਬਰਸਾਤ ਦੇ ਸਮੇਂ ਲੋਕਾਂ ਦਾ ਪ੍ਰਸ਼ਾਸਨ ਖਿਲਾਫ ਗੁੱਸਾ ਸਾਫ਼ ਦੇਖਣ ਨੂੰ ਮਿਲ ਰਿਹਾ ਸੀ ਕਾਦਿਆਂ ਤੋਂ ਕੁਲਵਿੰਦਰ ਸਿੰਘ ਪਾਰਟੀਆਂ ਦੀ ਰਿਪੋਰਟ ਮੇਰਾ ਨਾਮ ਹੀ ਸੰਕੋਸ਼ਤ ਮਾਰੀ ਆ ਦੇਖੋ ਸਾਡੇ ਘਰ ਦਾ ਹਾਲ ਜਦੋਂ ਬਾਰਸ਼ਾਂ ਦੀ ਵੋਟਾਂ ਲੈਣ ਤੇ ਆ ਜਾਂਦੇ ਤੇ ਘਰ ਦੇ ਸਾਡੇ ਹਾਲ ਵੇਖ ਲੋ ਨਿੱਕੇ ਨਿੱਕੇ ਬੱਚੇ ਡੁੱਬੇ ਪਏ ਵਿੱਚ ਜਦੋਂ ਇਹ ਵਾਰຊﻲ ਦੀ ਸਾਡੇ ਘਰ ਦਾ ਹਾਲ ਹੁੰਦਾ ਤੇ ਵੋਟਰਾਂ ਲੈਣ ਲੱਗ ਜਦੋਂ ਦੇ ਨਾ ਹੱਥ ਛੋੜ ਦੇ ਪੱਲਾ ਜੜ ਨਹੀਂ ਨਹੀਂ ਇਹ ਤੁਹਾਡੇ ਕੰਮ ਵਿੱਚ ਹੋ ਜਾਏਗਾ ਲੋਕਾਂ ਨੂੰ ਇੰਨੇ ਨੇ ਪੈਸੇ ਦਿੰਦੇ ਨਾ ਜਦੋਂ ਹੀ ਫਾਰਮ ਪਰ ਕੋਈ ਨਹੀਂ ਸਾਡੇ ਘਰ ਖਬਰ ਲੈਣ ਆਂਦਾ ਜਦੋਂ ਵੋਟਰ ਲੈਣੇ ਉਦੋਂ ਜਾਂਦੇ ਨੇ ਬਾਅਦ ਚ ਕਿਸੇ ਨੇ ਬਾਤ ਨਹੀਂ ਪੁੱਛਣੀ ਆਵੇ ਸਾਡੀ ਹਾਂਜੀ ਪਰੇਸ਼ਾਨੀ ਪਾਈ ਆ ਮੇਰੇ ਲਈ ਸਾਡੇ ਤੁਹਾਡੇ ਸਾਹਮਣੇ ਡੁੱਬੇ ਪਏ ਸਾਡੇ ਗਿੱਸਰੇ ਗੱਦੇ ਸਭ ਖਰਾਬ ਹੋ ਜਾਂਦੇ ਨੇ ਡੁੱਬੇ ਪਏ ਸਭ ਕੁਝ ਹੀ ਤੇ ਨੁਕਸਾਨ ਭਾਈ ਦੇਖੋ ਦੇਖੋ ਤਾਂ ਆਪਣੇ ਕਿਤੇ ਦੇਖਦੇ ਫਿਰ ਕਿੰਨਾ ਚੰਡੂ ਪਿਆ ਸਭ ਕੋਸ਼ਿਸ਼ ਮਾਨਸਾਰੇ ਹਾਂਜੀ ਸਾਨੂੰ ਸਹਿ ਭਾਈ ਮਿਲ ਜਾਈਂ ਕਿੱਥੇ ਪਠਿਆਨੀ ਕੋਠੇ ਵੀ ਸਾਤੇ ਆਪੇ ਜੋ ਡਿੱਗਦੇ ਨੇ ਫਿਰ ਆਪੇ ਹੀ ਮੁਰੰਮਤ ਕਰਨੇ ਆਂ ਹੀ ਕੋਈ ਬਾਤ ਵੀ ਨਹੀਂ ਭਾਈ ਸੜਕ ਦੇ ਆ ਕੇ ਪੁੱਛੀ ਜੇ ਵੋਟਾਂ ਲੈਣੀਆਂ ਫਿਰ ਆ ਜਾਂਦੇ ਨੇ ਫਿਰ ਹੱਥ ਜੋੜ ਦਿੰਦੇ ਆ ਇਹਨਾਂ ਦੇ ਨਾਲ ਜਾ ਕੇ ਕੋਈ ਬਾਤ ਨਹੀਂ ਪੁੱਛਦਾ ਹਾਂਜੀ ਕਿੰਨੀ ਵਾਰੀ ਮੇਰੇ ਆਦਮੀ ਗਏ ਉਥੇ ਅਪਲਾਈ ਕਰ ਕੋਈ ਸੁਣਦਾ ਹੀ ਨਹੀਂ ਸੁਣਾਈ ਨਹੀਂ ਕਰਦਾ ਕੋਈ ਵੀ ਤਕੜੇ ਬੰਦੇ ਦੀ ਹਰ ਕੁੱਸ ਨਾ ਮਾੜੇ ਦੀ ਕੋਈ ਵੀ ਨਹੀਂ ਭਾਈ ਸੁਣਦਾ 90 ਮੀਟਰ ਪਿੱਛੇ ਸੜ ਗਿਆ ਇਨਵਰਟਰ ਵੀ ਲਿਆ ਕੇ ਚੱਕ ਕੇ ਫੇਰ ਲਾਇਆ ਹੁਣ ਫੇਰ ਹਾਂਜੀ ਇਹਨਾਂ ਨੇ ਕੀਤਾ ਹੀ ਕਿਹਾ ਕੋਈ ਸੁਣਦਾ ਹੀ ਨਹੀਂ ਸ੍ਰਿੰਦਰ ਕੁਮਾਰ ਜੀ ਮੈਂ ਇਹ ਕਹਿਣਾ ਚਾਹੁੰਦਾ ਹਾਂ ਤੇ ਵੇਖ ਲਓ ਮੈਂ ਸਭ ਤੋਂ ਪਹਿਲੇ ਕਮਰੇ ਦੇ ਵਿੱਚ ਹਾਂ ਆਪਣੇ ਜੇ ਇੱਥੇ ਵੇਖ ਲਓ ਪਹਿਲੇ ਕਮਰੇ 'ਚ ਜਲਥਾਲ ਹੋਈ ਪਈ ਹੈ ਕੋਈ ਸ਼ਹਿਰ ਦਾ ਨਿਕਾਸ ਨਹੀਂ ਕੋਈ ਲੈਣ ਨਹੀਂ ਕੋਈ ਦੇਣ ਨਹੀਂ ਤੇ ਬਾਲਿਆਂ ਦੇ ਕੋਠੇ ਆ ਜੇ ਕਿਤੇ ਡਿਗ ਬੰਦੇ ਪਰਿਵਾਰ ਕਿੱਥੇ ਜਾਏਗਾ ਬਚੇਗਾ ਮੇਰਾ ਪਰਿਵਾਰ ਹਾਂਜੀ ਤੇ ਜਾਨ ਸਾਨੂੰ ਕੋਈ ਰਾਹਤਾ ਦਿੱਤੀ ਜਾਵੇ ਤਾਂ ਕਿ ਮਾਰੇ ਮੋਤੇ ਇਹਨਾਂ ਨੂੰ ਬੁਲਾ ਲਈਏ ਹਾਂਜੀ ਗੜੀਆਂ ਨਾਲੇ ਭਰ ਜਾਂਦੇ ਆ ਸੜਕਾਂ ਭਰ ਜਾਂਦੀਆਂ ਸਾਰਾ ਪਾਣੀ ਜਿਹੜਾ ਸਾਡੇ ਵੇੜੇ ਇੱਕ ਘਰ ਚ ਆਵੜਦਾ ਹਾਂਜੀ ਤੇ ਵੋਟਾਂ ਵਾਲੀ ਕਹਾਂਗੇ ਜੀ ਤੁਹਾਡਾ ਆਹੀ ਤੁਹਾਡੇ ਨਾਲ ਆ ਅੱਜ ਕਿੱਥੇ ਨੇ ਸਾਡੇ ਨਾਲ ਹੈ ਜੀ ਨਾ ਹਾਂਜੀ ਕੋਈ ਪੁੱਛ ਨਹੀਂ ਸਾਨੂੰ ਆਉਂਦਾ ਕਰੇ ਇਹ ਸਾਡਾ ਜੋਂ ਦਾ ਮਾਰ ਸ਼ੁਰੂ ਹੋਈ ਹੈ ਅਸੀਂ ਸਾਰਾ ਪ੍ਰਵਾਰ ਲਾ ਕੇ ਪਾਣੀ ਛਿੰਦੇ ਰਹਿੰਨੇ ਆ ਪਾਣੀ ਘੜ ਘੜ ਕੇ ਸਾਈ ਹੱਕ ਹੈ ਹੋ ਜਲੇ ਆ ਦੱਸੋ ਇਹ ਕਰਕੇ ਸਾਨੂੰ ਕੋਈ ਮਾਲੀ ਮਤ ਦਿੱਤੀ ਜਾਏ ਕਿ ਜਾਂ ਇਹ ਗਰੀਬ ਇਹਨਾਂ ਨੂੰ ਉੱਤੇ ਰਾਸਕੀ ਹੈ ਜਾਂ ਕਿ ਪਾਣੀ ਦੇ ਬਚਾ ਕਰਾ ਸਕੀ ਆਪਣਾ ਹਾਂ ਜੀ ਮੈਂ ਗਿਆ ਹਾਂ ਜੀ ਕਮੇਟੀ ਘਰ ਕਹਿੰਦੇ ਫਲਾਣੇ ਥਾਂ ਜਾਓ ਜੀ ਉਹ ਖਾ ਫਾਰਮ ਭਰੋ ਥਾਂ ਕਹਿੰਦਾ ਕੇਂਦਰ ਜਾਓ ਫਲਾਣੇ ਕੇਂਦਰ ਜਾਓ ਹਾਂ ਜੀ ਮੈਂ ਕਿ ਨਾਲ ਦਾ ਬਜ਼ੁਰਗ ਮੁੰਡਾ ਕਿੱਥੇ ਭੱਜਾ ਫਰਾ ਹਾਂ ਜੀ ਯਾ ਇੱਕ ठाਉ ਸਾਰਾ ਕੰਮ ਹੁੰਦਾ ਹੋਵੇ ਚਲੋ ਆਖੇ ਦਾ ਵੀ ਲਾਓ ਮਹਾਰਾਜ ਮੇਰੇ ਜਿੱਥੇ ਸਾਂ ਕਰਾਣੇ ਕਰਾਓ ਤੇ ਮੇਰੇ ਆ ਮਾੜੀ ਸਾਲਾ ਦਿੱਤੀ ਆ ਜੀ ਹਾਂ ਜੀ ਸਰਪੋਰਟ ਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੜੇ ਮੇਰੇ ਘਰ ਤੇ ਪਹੁੰਚੇ ਆ ਤੇ ਮੇਰਾ ਇਹ ਹਾਲ ਚਾਲ ਵੇਖਿਆ ਉਹਨਾਂ ਨੇ ਸतीश ਕੁਮਾਰ ਇਹ ਵੇਖੋ ਗਲੀਆਂ ਦਾ ਹਾਲ ਜੀ ਆ ਨਗਰ ਕੋਲ ਤੋਂ ਵਾਲੇ ਸਾਰਾ ਕੂੜਾ ਵੀ ਨਹੀਂ ਲੈ ਕੇ ਜਾਂਦੇ ਆ ਵੇਖੋ ਸਾਡੀਆਂ ਦੁਕਾਨਾਂ 'ਚ ਵੀ ਪਾਣੀ ਆ ਗਿਆ ਭਰੀ ਕਿੱਥੇ ਜਾਈਏ ਅਸੀਂ ਅਸੀਂ ਢਿਆੜੀਦਾਰ ਬੰਦੇ ਆ ਜੀ ਸਾਡੀ ਅੱਜ ਦੀ ਢਿਆੜੀ ਖਰਾਬ ਹੋ ਗਈ ਐ ਇਹ ਕੀ ਕਰੀਏ ਸਾਡੇ ਛੋਟੇ ਛੋਟੇ ਬੱਚੇ ਆ ਆ ਵੇਖੋ ਪਾਰੀ ਗਲੀਆਂ ਦਾ ਹਾਲ ਸਾਡੀਆਂ ਦਾ ਸਾਰੇ ਪਾਸੇ ਇਹੀ ਹਾਲ ਐ ਸਕੂਟੀਆਂ ਜੇ ਲੈ ਕੇ ਜਾਂਦੇ ਆ ਸਾਡੀਆਂ ਸਕੂਟਰੀਆਂ ਖਰਾਬ ਹੋਡੀਆਂ ਭਰੀ ਐ ਬਹੁਤ ਮੁਸ਼ਕਲ ਦਾ ਸਾਡੀ ਹੱਥ ਜੋੜ ਕੇ ਬੇਤੀ ਆ ਦੀ ਪ੍ਰਸ਼ਾਸਨ ਨੂੰ ਕਿ ਪਲੀਜ਼ ਸਾਡੀ ਹੈਲਪ ਕੀਤੀ ਜਾਏ ਇਹਨਾਂ ਦਾ ਕੁਝ ਕੀਤਾ ਜਾਏ ਆ ਵੇਖੋ ਜੀ ਕੂੜਾ ਇੱਥੇ ਜਮਾ ਹੋਈਦਾ ਸਾਰਾ ਹੀ ਤੇ ਸਾਡੀ ਦੁਕਾਨਾਂ ਦੇ ਅੰਦਰ ਜਾ ਰਿਹਾ ਭਾਜੀ ਚਲੋ ਇਹ ਮੀਂਹ ਪੈ ਰਿਹਾ ਇਹ ਭਾਜੀ ਸਵੇਰ ਦੀ ਬਾਰਿਸ਼ ਲੱਗੀ ਏ ਅਸੀਂ ਬਹੁਤ ਪਰੇਸ਼ਾਨ ਆ ਜੀ ਸਾਡਾ ਕੋਈ ਨਾ ਕੋਈ ਹੱਲ ਕੀਤਾ ਜਾਏ ਭਰੀ ਭਾਜੀ ਮੈਂ ਕਹਿੰਦਾ ਵੇਖੋ ਕੀ ਹਾਲ ਏ ਸਾਰਿਆਂ ਦਾ ਹਰ ਘਰ ਦੇ ਵਿੱਚ ਪਾਣੀ ਜਾ ਰਿਹਾ ਹੈ ਦੁਕਾਨਾਂ 'ਚ ਪਾਣੀ ਆ ਗਿਆ ਕੀ ਕਰੀਏ ਭਾਜੀ ਅਸੀਂ